ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ ਆਪਾਂ ਤੁਹਾਨੂੰ A B S ਦਾ ਇੰਪੋਰਟਡ ਬੁੱਲ ਦੱਸਾਂਗੇ, ਜਿਸ ਦਾ ਕਿ ਸਿਰਫ ਹੀ ਕਨਵੈਨਸ਼ਨਲ ਸੀਮਨ ਦਾ ਪ੍ਰਾਈਸ ਨੱਬੇ ਰੁਪਏ ਆ। ਅਡਰ ਨੂੰ ਇੰਨਾ ਕੁ ਜ਼ਿਆਦਾ ਇੰਪਰੂਵਮੈਂਟ ਕਰਦਾ ਵਾ ਇਹ ਬੁੱਲ, ਬਹੁਤ ਜ਼ਿਆਦਾ ਆਪਾਂ ਨੂੰ ਅੰਡਰ ਅਡਰ ਵਿੱਚ, ਲੇਵੇ ਵਿੱਚ ਇੰਪਰੂਵਮੈਂਟ ਕਰਕੇ ਦੇ ਰਿਹਾ ਇਹ ਬੁੱਲ, ਠੀਕ ਆ ਜੀ। ਸੋ ਇਸ ਬੁੱਲ ਦਾ ਨਾਂ ਹੈਗਾ ਵਾ ਹਲਕ। ਇਸ ਬੁੱਲ ਦੇ ਆਪਾਂ ਤੁਹਾਨੂੰ ਅੰਕੜੇ ਦੱਸਾਂਗੇ। ਜੋ ਵੀਰ ਭਰਾ ਵੀ ਆਪਣੇ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਆ ਵੀ ਫਾਰਮ ਦਾ ਜਾਂ ਆਪਣਾ ਪਸ਼ੂਆਂ ਦਾ, ਸੋ ਉਹ ਇਹ ਬੁੱਲ ਦਾ ਸੀਮਨ ਭਰਾ ਕੇ ਵੀ ਛੋਟੇ ਲੈਵਲ ਤੋਂ ਹਨਾ ਵੀ ਆਪਾਂ ਨੂੰ ਸਸਤੇ ਰੇਟ ਵਿੱਚ ਸੀਮਨ ਮਿਲ ਰਿਹਾ ਇਸ ਬੁੱਲ ਦਾ, ਤੇ ਇਹ ਸੀਮਨ ਭਰਾ ਕੇ ਅੱਗੇ ਵਧੀਆ ਆਪਾਂ ਨੂੰ ਕਿਸਮ ਦੀਆਂ ਵੱਛੀਆਂ ਪ੍ਰਾਪਤ ਕਰ ਸਕਦੇ ਆ। ਸੋ ਆਪਾਂ ਤੁਹਾਨੂੰ ਇਸ ਬੁੱਲ ਦੇ ਅੰਕੜੇ ਦੱਸਾਂਗੇ, ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੋ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਪਰ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਤੁਹਾਨੂੰ ਪੈਡਾਗਰੀ ਇਸ ਬੁੱਲ ਦੀ, ਜੋ ਹੈਗੀ ਹੈ ਜੀ Main Event cross Embassy cross Robust। ਸੋ ਇਸ ਦੇ ਪਿਤਾ ਦਾ ਨਾਂ ਹੈਗਾ ਵਾ ਸਟੈਂਟੋਨਸ ਮੇਨ ਇਵੈਂਟ, ਡੈਮ ਇਸ ਦੀ ਮਾਂ ਦਾ ਹੈਗਾ Compass T R T A R A M R C। Maternal grand sire ਹੈਗਾ ਵਾ ਆਪੀਨਾ ਐਲਟਾ ਐਮਬੈਸੇ ਤੇ ਮਟਰਨਲ ਗ੍ਰੈਂਡ ਡੈਮ ਤੇ ਮਟਰਨਲ ਗ੍ਰੈਂਡ ਗ੍ਰੈਂਡ ਸਾਇਰ, ਠੀਕ ਆ ਜੀ। ਇਹ ਹੋ ਗਿਆ ਇਸ ਬੁੱਲ ਦੀ ਪੈਡਾਗਰੀ। ਤੇ ਜੇ ਆਪਾਂ ਇਸਦੇ ਦੇਖੀਏ ਇਹਨੂੰ ਕਿੰਨੇ ਸਟਾਰ ਰੇਟਿੰਗ ਮਿਲੀ ਮਿਲੀ ਹੋਈ ਹੈ, ਤਿੰਨ ਸਟਾਰ ਰੇਟਿੰਗ ਮਿਲੀ ਹੋਈ ਹੈ ਇਸ ਬੁੱਲ ਨੂੰ। ਤੇ ਬੀਟਾ ਕੈਜ਼ਿਨ ਹੈਗਾ ਇਸਦਾ A one A two। ਤੇ ਸੀਮਨ ਦਾ ਤੁਸੀਂ ਪ੍ਰਾਈਸ ਦੇਖ ਸਕਦੇ ਆ, ਗਿਆਰਾਂ ਸੌ ਰੁਪਈਆ ਸੈਕਸਡ ਦਾ ਪ੍ਰਾਈਸ ਆ ਤੇ ਕਨਵੈਨਸ਼ਨਲ ਸੀਮਨ ਦਾ ਪ੍ਰਾਈਸ ਸਿਰਫ ਹੀ ਨੱਬੇ ਰੁਪਈਏ ਆ। ਬਹੁਤ ਹੀ ਸਸਤਾ ਕਨਵੈਨਸ਼ਨਲ ਸੀਮਨ ਦਾ ਪ੍ਰਾਈਸ ਆ ਤੇ ਲੇਵੇ ਵਿੱਚ ਤਾਂ ਬਹੁਤ ਜ਼ਿਆਦਾ ਇੰਪਰੂਵਮੈਂਟ ਕਰਦਾ ਇਹ ਬੁੱਲ। ਤੇ ਸੈਕਸਡ ਦਾ ਹੈਗਾ ਵਾ ਗਿਆਰਾਂ ਸੌ ਰੁਪਈਆ ਪ੍ਰਾਈਸ। ਜੇ ਆਪਾਂ ਪ੍ਰੋਡਕਸ਼ਨ ਦੀ ਗੱਲ ਕਰੀਏ ਵੀ ਸਭ ਤੋਂ ਪਹਿਲਾਂ ਇਹ ਹੈਗਾ ਜੀ ਮਿਲਕ ਇਸ ਦਾ ਹੈਗਾ ਪਲੱਸ ਤਿਹੱਤਰ ਐਲ ਬੀ ਐਸ, ਜੋ ਕਿ ਛੱਬੀ ਹਜ਼ਾਰ ਤਿੰਨ ਸੌ ਅਠਾਈ ਵਿੱਚ ਆਪਾਂ ਐਡ ਕੀਤਾ ਤਿਹੱਤਰ, ਤਕਰੀਬਨ ਉਨਤਾਲੀ ਪੁਆਇੰਟ ਚੌਂਤੀ ਕਿਲੋਗ੍ਰਾਮ ਦੀ ਔਸਤ ਹੋ ਗਈ ਜੀ ਇੱਕ ਦਿਨ ਦੀ। ਤੇ ਫੈਟ ਹੈਗੀ ਆ ਮਾਈਨਸ ਜ਼ੀਰੋ ਪੁਆਇੰਟ ਜ਼ੀਰੋ ਨੌਂ, ਟੀ ਪੀ ਆਈ ਹੈਗਾ ਇਸ ਬੁੱਲ ਦਾ ਤੇਈ ਸੌ ਬਿਆਲੀ ਤੇ ਰਿਲਾਇਬਿਲਟੀ ਦੇ ਅੰਕੜੇ ਜੋ ਹੈਗੇ ਤਿਰਾਸੀ ਪਰਸੈਂਟ। ਜੇ ਆਪਾਂ ਦੇਖੀਏ ਫਸਟ ਲੈਕਟੇਸ਼ਨ ਤੇ ਹਲਕ ਬੁੱਲ ਦੀਆਂ ਵੱਛੀਆਂ ਆਪਾਂ ਨੂੰ, ਜੇ ਆਪਾਂ ਦਸ ਲੀਟਰ ਵਾਲੀ ਗਾਂ ਦੀ ਸੀਮਨ ਭਰਾਉਂਦੇ ਆ ਤਾਂ ਆਪਾਂ ਨੂੰ ਕਿੰਨਾ ਮਿਲਕ ਦੇ ਸਕਦੀਆਂ। ਸਭ ਤੋਂ ਪਹਿਲਾਂ ਦੇਖੋ ਜੀ, ਮਿਲਕ ਪਲੱਸ ਤਿਹੱਤਰ ਐਲ ਬੀ ਐਸ, ਛੱਬੀ ਹਜ਼ਾਰ ਤਿੰਨ ਸੌ ਅਠਾਈ ਵਿੱਚ ਤਿਹੱਤਰ ਆਪਾਂ ਐਡ ਕੀਤਾ, ਦੋ ਪੁਆਇੰਟ ਦੋ ਤੇ ਡਿਵਾਈਡ ਕੀਤਾ, ਜੋ ਕਿ ਆਪਾਂ ਨੂੰ ਆ ਗਈ ਬਾਰਾਂ ਹਜ਼ਾਰ ਇੱਕ ਕਿਲੋਗ੍ਰਾਮ ਔਸਤ ਤਿੰਨ ਸੌ ਪੰਜ ਦਿਨਾਂ ਦੀ, ਜਿਸ ਨੂੰ ਕਿ ਆਪਾਂ ਤਿੰਨ ਸੌ ਪੰਜ ਤੇ ਭਾਗ ਕੀਤਾ, ਉਨਤਾਲੀ ਪੁਆਇੰਟ ਚੌਂਤੀ ਕਿਲੋਗ੍ਰਾਮ ਤਿੰਨ ਪੁਆਇੰਟ ਇਕਿਆਨਵੇਂ ਫੈਟ ਦੇ ਨਾਲ ਪਰ ਡੇ, ਠੀਕ ਆ ਜੀ। ਜੇ ਆਪਾਂ ਦਸ ਲੀਟਰ ਵਾਲੀ ਗਾਂ ਤੇ ਭਰਾਉਂਦੇ ਆ, ਦਸ ਲੀਟਰ ਕਾਓ ਦਾ ਮਿਲਕ ਪਲੱਸ ਹਲਕ ਬੁੱਲ ਦਾ ਵੀ ਆਪਾਂ ਨੂੰ ਪਿੱਛੋਂ ਆਇਆ, ਉਨਤਾਲੀ ਪੁਆਇੰਟ ਚੌਂਤੀ ਨੂੰ ਆਪਾਂ ਜ਼ੀਰੋ ਪੁਆਇੰਟ ਤਿਰਾਸੀ ਨਾਲ ਗੁਣਾ ਕਰਨਾ, ਜੋ ਕਿ ਹੋ ਗਿਆ ਬੱਤੀ ਪੁਆਇੰਟ ਪੈਂਹਠ ਕਿਲੋਗ੍ਰਾਮ। ਦਸ ਪਲੱਸ ਬੱਤੀ ਪੁਆਇੰਟ ਛੇ ਡਿਵਾਈਡ ਬਾਈ ਦੋ, ਇੱਕੀ ਪੁਆਇੰਟ ਤਿੰਨ ਕਿਲੋਗ੍ਰਾਮ ਦੀ ਔਸਤ ਆ ਗਈ ਜੀ। ਜੇ ਆਪਾਂ ਹਲਕ ਬੁੱਲ ਦਾ ਸੀਮਨ ਭਰਨਾ ਦਸ ਲੀਟਰ ਵਾਲੀ ਗਾਂ ਦੇ, ਤਾਂ ਫਸਟ ਲੈਕਟੇਸ਼ਨ ਤੇ ਉਸ ਬੁੱਲ ਦੀਆਂ ਵੱਛੀਆਂ ਇੱਕੀ ਪੁਆਇੰਟ ਤਿੰਨ ਕਿਲੋਗ੍ਰਾਮ ਆਪਾਂ ਨੂੰ ਇੱਕ ਦਿਨ ਦਾ ਮਿਲਕ ਦੇ ਸਕਦੀਆਂ। ਕਾਫੀ ਵਧੀਆ ਜੰਪ ਮਰਾ ਰਹੀਆਂ ਵਾ ਤੇ ਜਿਵੇਂ ਜਿਵੇਂ ਇਹ ਅੱਗੇ ਇੰਪਰੂਵਮੈਂਟ ਹੋਣਗੀਆਂ, ਦੂਸਰੇ ਤੀਸਰੇ ਸੂਏ ਜਾਣਗੀਆਂ ਵੱਛੀਆਂ, ਮਿਲਕ ਵਿੱਚ ਵੀ ਆਪਣੇ ਆਪ ਇੰਪਰੂਵਮੈਂਟ ਹੁੰਦੀ ਜਾਊਗੀ। ਹੈਲਥ ਐਂਡ ਫਰਟੀਲਿਟੀ ਦੀ ਗੱਲ ਕਰੀਏ ਜੇ ਆਪਾਂ, ਪ੍ਰੋਡਕਟਿਵ ਲਾਈਫ ਹੈਗੀ zero point zero, D P R zero point seven plus, somatic cell score ਤਿੰਨ ਪੁਆਇੰਟ ਗਿਆਰਾਂ ਤੇ H C R ਤੇ C C R ਵੀ ਤੁਸੀਂ ਦੋਨੇ ਦੇਖ ਸਕਦੇ ਆ, ਜ਼ੀਰੋ ਪੁਆਇੰਟ ਸੱਤ ਪਲੱਸ ਤੇ ਇੱਕ ਪੁਆਇੰਟ ਦੋ ਪਲੱਸ। ਸੋ ਡੀ ਪ੍ਰੈਗਨੈਂਸੀ ਕਰਨ ਦੀ ਸਮੱਸਿਆ ਕਿਸੇ ਵਕਤ ਵੀ ਇਹਨਾਂ ਕਿਸੇ ਵੀ ਸਮੇਂ ਇਹਨਾਂ ਨੂੰ ਨਹੀਂ ਆ ਸਕਦੀ ਆਪਣੇ ਹਲਕ ਬੁੱਲ ਦੀਆਂ ਵੱਛੀਆਂ ਨੂੰ, ਕਿਉਂਕਿ D P R, C C R ਤੇ H C R ਤਿੰਨੋਂ ਇਸ ਦੇ ਪੋਜ਼ੀਟਿਵ ਵਿੱਚ ਦਿਖਾਈ ਦੇ ਰਹੇ ਨੇ। ਇਸ ਤੋਂ ਅੱਗੇ ਆਪਾਂ ਕਨਫਰਮੇਸ਼ਨ ਟ੍ਰੇਟਸ ਦੀ ਗੱਲ ਕਰੀਏ, ਜਿਸ ਵਿੱਚ ਸਭ ਤੋਂ ਪਹਿਲਾਂ ਪੀ ਟੈਟ ਸਕੋਰ ਹੋ ਗਿਆ, ਜੋ ਕਿ ਹੋ ਗਿਆ ਜ਼ੀਰੋ ਪੁਆਇੰਟ ਚਾਲੀ। ਤੇ ਇਹ ਪੀ ਟੈਟ ਸਕੋਰ ਵੀ ਆਪਣਾ ਸਰੀਰ ਆਪਣਾ ਜੋ ਬੁੱਲ ਵਿੱਚ ਜਿੰਨੇ ਵੀ ਉਸਦੇ ਗੁਣਵੱਤਾ ਹੋਊਗੀ, ਜਿਹਦੇ ਵਿੱਚ ਪੈਰਾਂ ਦਾ ਸਕੋਰ, ਲੇਵੇ ਦਾ ਸਕੋਰ, ਸਾਰੇ ਸਕੋਰ ਐਡ ਕੀਤੇ ਹੁੰਦੇ ਆ, ਉਹਨਾਂ ਤੋਂ ਇੱਕ ਪੀ ਟੈਟ ਸਕੋਰ ਤਿਆਰ ਹੁੰਦਾ ਵਾ। ਇਹ ਪਲੱਸ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜੇ ਇਹ ਮਾਈਨਸ ਵਿੱਚ ਜਾਊਗਾ ਤਾਂ ਉਹ ਬੁੱਲ ਵਾਸਤੇ ਓਨਾ ਹੀ ਹਾਨੀਕਾਰਕ ਹੁੰਦਾ ਵਾ। ਤੇ ਜੇ ਆਪਾਂ ਅਡਰ ਦੀ ਗੱਲ ਕਰੀਏ, ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਸੀ ਅਡਰ ਨੂੰ ਬਹੁਤ ਜ਼ਿਆਦਾ ਇੰਪਰੂਵਮੈਂਟ ਕਰਦਾ, ਤਾਂ ਤੁਸੀਂ ਦੇਖ ਸਕਦੇ ਹੋ ਅਡਰ ਦਾ ਸਕੋਰ ਜ਼ੀਰੋ ਪੁਆਇੰਟ ਛਿਆਹਠ, ਠੀਕ ਆ ਜੀ। ਸੋ ਲੇਵੇ ਨੂੰ ਕਿਸੇ ਪ੍ਰਕਾਰ ਦੀ ਸਮੱਸਿਆ ਨਹੀਂ ਆ ਸਕਦੀ ਇਸ ਬੁੱਲ ਦੀਆਂ ਵੱਛੀਆਂ ਨੂੰ। ਤੇ ਜੇ ਪੈਰਾਂ ਦਾ ਸਕੋਰ ਦੀ ਗੱਲ ਕਰੀਏ ਤਾਂ ਜ਼ੀਰੋ ਪੁਆਇੰਟ ਅਠੱਤੀ, ਉਹ ਵੀ ਸਕੋਰ ਇਸ ਦਾ ਵਧੀਆ ਪਲੱਸ ਵਿੱਚ ਆ ਰਿਹਾ ਵਾ। ਤੇ ਬਾਡੀ weight ਆਪਾਂ ਜੇ ਦੇਖੀਏ ਤਾਂ ਮਾਈਨਸ ਜ਼ੀਰੋ ਪੁਆਇੰਟ ਤੇਤੀ, ਤਾਂ ਜੋ ਇਸ ਬੁੱਲ ਦੀਆਂ ਵੱਛੀਆਂ ਹੋਣਗੀਆਂ ਉਹਨਾਂ ਦਾ ਵਜ਼ਨ ਘੱਟ ਹੋ ਸਕਦਾ, ਠੀਕ ਆ ਜੀ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ A B S the imported bull Hulk. ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।